ਸਮਰਾਲਾ ਦੇ ਗੁਰੂ ਨਾਨਕ ਰੋਡ ਤੇ ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚ ਛੋਟਾ ਗੈਸ ਸਿਲੰਡਰ ਫਟ ਗਿਆ ਜਿਸ ਕਾਰਨ ਕਿ ਭਾਰੀ ਨੁਕਸਾਨ ਹੋਇਆ ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ ਪਰ ਦੁਕਾਨ ਦੇ ਵਿੱਚ ਜਦੋਂ ਸਿਲੰਡਰ ਫਟਿਆ ਤਾਂ ਧਮਾਕਾ ਇੰਨਾ ਵੱਡਾ ਸੀ ਕਿ ਦੂਰ ਦੂਰ ਤੱਕ ਇਸ ਦੀ ਆਵਾਜ਼ ਸੁਣਾਈ ਦਿੱਤੀ ਉੱਥੇ ਦੱਸ ਦਈਏ ਕਿ ਦੁਕਾਨ ਦੀ ਛੱਤ ਨੁਕਸਾਨੀ ਗਈ ਹੈ ਤੇ ਸ਼ੀਸ਼ੇ ਤੱਕ ਟੁੱਟ ਗਏ ਨੇ ਗੈਸ ਸਿਲੰਡਰ ਫਟਣ ਤੋਂ ਬਾਅਦ ਲੋਕਾਂ ਦਾ ਵੱਡਾ ਇਕੱਠ ਹੋਇਆ ਤੇ ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਤੇ ਅਸਲ ਦੁਕਾਨਦਾਰ ਦਾ ਕਹਿਣਾ ਕਿ ਸ਼ਾਮ ਕਰੀਬ 6 ਵਜੇ ਉਸ ਦੀ ਜੁਐਲਰੀ ਸ਼ਾਪ ਤੇ ਉਸ ਦਾ ਬੇਟਾ ਬੈਠਾ ਸੀ ਕਿ ਅਚਾਨਕ ਹੀ ਦੁਕਾਨ ਦੇ ਵਿੱਚ ਪਿਆ چھوٹਾ ਸਿਲੰਡਰ ਫਟ ਜਾਂਦਾ ਹੈ ਜਿਸ ਨਾਲ ਦੁਕਾਨ 'ਚ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਜਿਸ ਸਮੇਂ ਸਿਲੰਡਰ ਫਟਿਆ ਉਸ ਸਮੇਂ ਦੁਕਾਨਦਾਰ ਦਾ ਬੇਟਾ ਤੁਰੰਤ ਬਾਹਰ ਆ ਜਾਂਦਾ ਹੈ ਤੇ ਜਾਨੀ ਨੁਕਸਾਨ ਤੋਂ ਇੱਥੇ ਬਚਾਅ ਹੋ ਗਿਆ ਫਿਰ ਇਹ ਦਾ ਕਹਿਣਾ ਹੈ ਕਿ ਅਜਿਹਾ ਪਹਿਲੀ ਵਾਰ ਹੋਇਆ ਹੈ ਸਭ ਤੋਂ ਵੱਡੀ ਗੱਲ ਹੈ ਕਿ ਦੁਕਾਨ ਦੇ ਅੰਦਰ ਪਿਆ ਇੱਕ ਵੱਡਾ ਸਿਲੰਡਰ ਜੋ ਕਿ ਇੱਥੇ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਸੀ ਪਰ ਬਚਾਅ ਰਹਿ ਗਿਆ ਜੀ ਨਾਮ ਹੈ ਤੁਹਾਡੇ ਸਰਪ੍ਰਸਤ ਪ੍ਰਵੀਰ ਸਿੰਘ ਕੀ ਗੱਲ ਹੋਈ ਇਹਨੇ ਤੁਰੇ ਦੁਕਾਨ ਦੇ ਕਿ ਤਮਾਕਾ ਹੋ ਗਿਆ ਬੇਟਾ ਬੈਠਾ ਜੀ ਆਪਣੇ ਘਰੇ ਬਸੇਗੇ ਕਿੰਨੇ ਵਜੇ ਤੱਕ ਆਪਣਾ ਹੈ 6 ਵਜੇ ਦੇ ਕਰੀਬ 6 ਬੇਟਾ ਕੋਲ ਦੁਕਾਨ ਵਿੱਚ ਦੁਕਾਨ ਤੇ ਬੈਠਾ ਜੀ ਉਹ ਟੰਕਾ ਟੁੱਟਾ ਲਾਉਂਦਾ ਸੀ ਸਿਲੰਡਰ ਫਟ ਗਿਆ ਉਹ ਤਮਾਕਾ ਹੋਇਆ ਤਮਾਕੀ ਹੋਣਾ ਨੁਕਸਾਨ ਦਾ ਨੁਕਸਾਨ ਕਾਫੀ ਹੋ ਗਿਆ ਜਿਹੜੀ ਬੰਦੇ ਦਾ ਬਚਾਅ ਹੋ ਗਿਆ ਤੇ ਕੋਈ ਚੰਨ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨਹੀਂ ਯਾਨੀ ਇਸ ਤਰ੍ਹਾਂ ਦਾ ਜਿਸ ਟਾਂ ਦਾ ਸਿਲੰਡਰ ਪੜਿਆ ਬੇਟਾ ਕੱਲ ਲਈ ਸੀ ਥੋੜਾ ਜਿਹਾ ਅੰਦਰ ਘੱਟ ਮਰਜ਼ੀ ਨਹੀਂ ਕੱਲੇ ਸੀ ਕੱਲੇ ਤੇ ਹੁਣ ਠੀਕ ਆ ਬੇਟਾ ਥੋੜਾ ਹਾਂ ਬੇਟਾ ਠੀਕ ਹੈ ਕਿੰਨਾ ਨੁਕਸਾਨ ਹੋ ਚੁੱਕਿਆ ਆਹ ਤਾਂ ਦੁਕਾਨ ਦੇ ਫਿਟਿੰਗ ਫੋਟੋ ਕਰਦਾ ਜੀ ਨੁਕਸਾਨ ਹੈ ਜੇ ਇਹਨਾਂ ਦਾ ਸਿਲੰਡਰ ਇੱਕ ਛੋਟਾ ਸੀ ਨਾਲੇ ਕਿ ਬੜਾ ਸਿਲੰਡਰ ਹੀ ਪਿਆ ਦੇ ਵੱਡਾ ਹਾਸਾ ਵੀ ਹੋ ਸਕਦਾ ਨੰਬਰ ਦੱਸਿਓ ਕੀ ਨਾ ਤੁਹਾਨੂੰ ਗਰਮੇਲ ਸਿੰਘ ਜੀ ਅੰ내 ਤੁਹਾਡੇ ਸੁਭਾ ਨੂੰ ਸਾਹਮਣੇ ਹਾਜੀ ਹੋਇਆ ਗਿਆ ਧਮਾਕਾ ਹੋਇਆ ਕਿ ਕੀ ਇਹ ਧਮਾਕਾ ਹੋਇਆ ਮੈਂ ਅੰਦਰ ਬੈਠਾ ਸੀ ਆਪਣੀ ਇਹਦੇ ਤੇ ਕਾਊਂਟਰ ਤੇ ਇੱਕ ਦਮ ਅਜੇ ਇਸ ਤਰ੍ਹਾਂ ਧਮਾਕਾ ਅੰਦਰੋਂ ਆਈ ਗੈਸ ਜੀ ਜਿਸ ਤਰ੍ਹਾਂ ਮਤਲਬ ਫਟਕ ਦੇ ਕੇ ਪੂਰੇ ਜ਼ੋਰ ਦੇ ਨਾਲ ਪੂਰੀ ਬਿਲਡਿੰਗ ਹਿੱਲੀ ਐਸੀ ਇੰਨੇ ਜ਼ੋਰ ਦੇ ਨਾਲ ਧਮਾਕਾ ਆਇਆ ਬਾਹਰ ਤੇ ਅੰਦਰ ਥੋੜੀ ਜਿਹੀ ਅੱਗ ਜੀ ਵੀ ਦਿਖੀ ਅੰਦਰ ਤੇ ਇੱਕਦਮ ਮਤਲਬ ਕੁਝ ਨਹੀਂ ਸੁਝਿਆ ਵੀ ਕੀ ਬਣ ਗਿਆ ਕੀ ਨਹੀਂ ਬਣ ਕਿੰਨਾ ਵੇਲੇ ਬਾਅਦ ਆਸ ਤੇ ਕਿ ਵਧਾ ਘੰਟਾ ਪਹਿਲਾਂ ਅੱਗੇ ਕਿੰਨੇ ਹਾਂਜੀ ਹਾਂਜੀ ਤੇ ਇਹ ਦੁਕਾਨ ਕਾਹਦੀ ਸੀ ਇਹ ਪ੍ਰਦੀਪ ਜੁਲਰ ਦੀ ਯਸਰ ਹਾਂਜੀ ਹਾਂਜੀ ਕਿਸੇ ਕੋ ਜਾਨੀ ਨਿਸ਼ਾਨੀ ਹੋਇਆ ਕੋਈ ਜਾਨੀ ਨਿਸ਼ਾਨੀ ਹੋਇਆ ਇੱਕ ਲੇਡੀ ਸੀਗੀ ਉਹ ਦਰਵਾਜ਼ਾ ਖੋਲਣ ਲੱਗੇ ਸੀਗੇ ਉਹਨਾਂ ਦਾ ਥੋੜਾ ਬਹੁਤ ਸ਼ੀਸ਼ਾ ਲੱਗਿਆ ਚਲੇ ਗਿਆ ਇੱਕ ਜਿਹੜਾ ਅੰਦਰ ਮਤਲਬ ਇਹਦਾ ਮੁੰਡਾ ਸੀਗਾ ਅੰਦਰ ਜੁਲ ਕੰਮ ਕਰਦਾ ਸੀ ਉਹ ਇੱਕਦਮ ਭੱਜ ਕੇ ਬਾਹਰ ਆ ਗਿਆ ਸੱਟ ਉਹਦੀ ਵੀ ਲੱਗੀ ਥੋੜੀ ਬਹੁਤੀ ਬਾਕੀ ਹੋਰ ਬਚਤ ਹੋ ਗਈ ਜਾਨੀ ਮਾਲੀ ਨਿਸ਼ਾਨੀ ਹਾਂਜੀ ਦੀਨ ਸੋਡਾ ਸੀ ਮੈਂ ਬਤਨ ਅਰੇ ਕੀ ਗੱਲ ਹੋਈ ਹੈ ਕਹਿੰਦੇ ਕਿ ਤੁਹਾਡੇ ਬਾਹਰ ਕੋਲ ਧਮਾਕਾ ਹੋਇਆ ਹੈ ਬੈਕ ਬੰਬ ਇਹ ਬਿਲਕੁਲ ਅਗਿਆ ਅੰਦਰ ਕਸਟਮਰ ਦਾ ਹੈ ਗਲਤ ਗੱਲ ਕਰ ਰਹੀ ਸੀ ਲੋਕ ਇਹ ਸੁਣਨਾ ਬਹੁਤ ਜ਼ਿਆਦਾ ਵੱਡਾ ਬਲਾਸ ਹੋਇਆ ਐਸਾ ਨਾਲ ਜਿਵੇਂ ਕਿਤੇ ਬੰਬ ਨਾ ਫੜ ਜਾਵੇ ਤੇ ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤਾਂ ਇੱਕ ਦੁਕਾਨ ਦੇ ਅੰਦਰ ਬਹੁਤ ਜ਼ਿਆਦਾ ਗੁਹਾਰ ਬਣ ਆਏ ਧੂਏ ਦਾ ਤੇ ਉਹਨਾਂ ਦਾ ਬੇੜਾ ਵੀ ਬਾਹਰ ਸੀ ਉਹਦਾ ਬਚਾਅ ਹੋ ਗਿਆ ਉਹਦੇ ਗਰਦਨ ਤੇ ਥੋੜੀ ਕੱਚ ਦੇ ਟੁਕੜੇ ਲੱਗੇ ਨੇ ਪਰ ਖਸਾ ਜਾਨੀ ਇਨਸਾਨ ਕੋਈ ਨਹੀਂ ਆਇਆ ਮਾਲੀਨ ਸਾਂ ਜਰੂਰ ਹੋਇਆ ਵਾ ਕਿ ਦੁਕਾਨ ਦਾ ਸਾਰਾ ਹੈ ਇਹ ਅੰਦਰੋਂ ਕਾਫੀ ਨੁਕਸਾਨ ਹੋ ਗਿਆ। ਜੇ ਦੁਕਾਨ ਅੱਗੇ ਲੱਗਦਾ ਵੀ ਲੋਕਾਂ ਕਿਉਂ ਆ ਗਏ ਗੈਸ ਰੰਗ ਲੈਣ ਵੇਲਡਿੰਗ ਕਰਦਿੰਗੇ। ਅਜੇ ਬਾਕੀ ਨਹੀਂ ਸਮਝ ਨਹੀਂ ਪਤਾ ਇਹ ਅੰਦਰ ਕੀ ਕਰ ਰਹੇ ਸੀ ਜਾਂ ਕੀ ਸੀ ਇਹ ਜਿਹੜੇ ਬੇਟੇ ਨਾਲ ਥੋੜੀ ਜਿਹੀ ਗੱਲ ਹੋਈ ਸੀ ਉਹ ਕਹਿੰਦਾ ਸ਼ਾਇਦ ਸਿਲੰਡਰ ਫਟ ਗਿਆ ਵਾ। ਸਾਨੂੰ ਇਸ ਬਾਰੇ ਪੂਰੀ ਮਾਲੂਮਤ ਨਹੀਂ ਆਈ ਕਿ ਅੰਦਰ ਸਿਲੰਡਰ ਹੀ ਜਾਂ ਕੋਈ ਹੋਰ ਚੀਜ਼ ਦਾ ਬਰਾਸਟ ਹੋਇਆ। ਜਾਨੀ ਉਸ ਨਾਲ ਕੋਈ ਨਹੀਂ ਇਹ ਇਹੀ ਬਾਈ ਦਾ ਬੋਸ।